ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪਚਵੰਜਾ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਮੈਂ ਗੁਰਬਖਸ਼ ਸਿੰਘ, ਮੈਨੇਜਰ ਗੁਰਦੁਆਰਾ ਬੇਰ ਸਾਹਿਬ ਸੁਲਤਾਨਪੁਰ ਲੋਧੀ, ਸਮੂਹ ਨਾਨਕ ਨਾਮ ਲੇਵਾ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਬੇਰ ਸਾਹਿਬ ਵਿਖੇ ਸਾਰੇ ਪ੍ਰਬੰਧ ਜਿਹੜੇ ਹਨ, ਰਿਹਾਇਸ਼ ਦਾ, ਲੰਗਰ ਦਾ, ਸਾਰੇ ਪ੍ਰਬੰਧ ਮੁਕੰਮਲ ਕੀਤੇ ਗਏ ਹਨ ਤੇ ਸੰਗਤਾਂ ਵਿੱਚ ਵੀ ਭਾਰੀ ਉਤਸ਼ਾਹ ਹੈ। ਜਨਮ ਦਿਨ ਨੂੰ ਮੁੱਖ ਰੱਖਦਿਆਂ ਗੁਰਦੁਆਰੇ ਨੂੰ ਸਜਾਇਆ ਗਿਆ ਹੈ। ਸੰਗਤਾਂ ਜਿਹੜੀਆਂ ਹਨ, ਵੱਧ ਤੋਂ ਵੱਧ ਇਸ ਅਸਥਾਨ ਤੇ ਹਾਜ਼ਰੀ ਭਰਨ ਵਾਸਤੇ ਆ ਰਹੀਆਂ ਹਨ। ਮਿਤੀ ਤੇਰਾਂ ਚੌਦਾਂ ਦੀ ਦਰਮਿਆਨੀ ਰਾਤ ਨੂੰ ਸਤਿਗੁਰੂ ਜੀ ਦੀ ਪਾਵਨ ਪਵਿੱਤਰ ਬਾਣੀ ਦੇ ਅਖੰਡ ਜਾਪ ਜਿਹੜੇ ਹਨ, ਉਹ ਆਰੰਭ ਕੀਤੇ ਜਾਣਗੇ। ਚੌਦਾਂ ਤਰੀਕ ਨੂੰ ਗੁਰਦੁਆਰਾ ਸੰਤ ਘਾਟ ਤੋਂ ਹਰ ਸਾਲ ਦੀ ਤਰ੍ਹਾਂ ਪੰਜਾਂ ਪਿਆਰਿਆਂ ਦੀ ਅਗਵਾਈ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਨਗਰ ਕੀਰਤਨ ਆਰੰਭ ਹੋਵੇਗਾ। ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਇਸ ਸਥਾਨ ਗੁਰਦੁਆਰਾ ਬੇਰ ਸਾਹਿਬ ਵਿਖੇ ਸਮਾਪਤੀ ਹੋਵੇਗੀ। ਉਸ ਤੋਂ ਉਪਰੰਤ ਚੌਦਾਂ ਦੀ ਰਾਤ ਨੂੰ ਹੀ ਦੀਵਾਨ ਸਜਾਏ ਜਾਣਗੇ। ਪੰਦਰਾਂ ਦੀ ਰਾਤ ਨੂੰ ਆਤਿਸ਼ਬਾਜ਼ੀ ਜਿਹੜੀ ਹੈ, ਉਹ ਚਲਾਈ ਜਾਵੇਗੀ। ਪੰਦਰਾਂ ਤੇ ਸੋਲਾਂ ਦੀ ਦਰਮਿਆਨੀ ਰਾਤ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੋ ਪ੍ਰਕਾਸ਼ ਗੁਰਪੁਰਬ ਦੇ ਸਬੰਧ ਵਿੱਚ ਅਖੰਡ ਪਾਠ ਸਾਹਿਬ ਆਰੰਭ ਹਨ, ਉਹਨਾਂ ਦੇ ਭੋਗ ਪਾਏ ਜਾਣਗੇ। ਇੱਕ ਵੱਜ ਕੇ ਚਾਲੀ ਮਿੰਟ ਤੇ ਨਾਵੇਂ ਮਹੱਲੇ ਦੇ ਸ਼ਲੋਕ ਜਿਹੜੇ ਹਨ, ਉਹ ਆਰੰਭ ਕੀਤੇ ਜਾਣਗੇ। ਸੰਗਤਾਂ ਵਿੱਚ ਭਾਰੀ ਉਤਸ਼ਾਹ ਹੈ ਤੇ ਸੋਲਾਂ ਨਵੰਬਰ ਨੂੰ ਦਿਨ ਵੇਲੇ ਜਿਸ ਤਰ੍ਹਾਂ ਹਰ ਸਾਲ ਹੀ ਨਿਹੰਗ ਸਿੰਘ ਜਥੇਬੰਦੀਆਂ ਮਹੱਲਾ ਕੱਢਦੀਆਂ ਹਨ, ਉਹ ਸਾਰੇ ਸ਼ਹਿਰ ਦੀ ਪਰਿਕਰਮਾ ਕਰਕੇ ਸੋਲਾਂ ਨਵੰਬਰ ਨੂੰ ਮਹੱਲਾ ਕੱਢਣਗੀਆਂ। ਸਾਡੇ ਵਿੱਚ ਮਾਨਯੋਗ ਜਥੇਦਾਰ ਬਲਦੇਵ ਸਿੰਘ ਜੀ ਕਲਿਆਣ, ਜੂਨੀਅਰ ਮੀਤ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਵੀ ਮੌਜੂਦ ਹਨ। ਸਾਰੇ ਪ੍ਰਬੰਧਾਂ ਦੀ ਉਹ ਆਪ ਦੇਖ ਰੇਖ ਕਰ ਰਹੇ ਹਨ।
ਤੇ ਗੁਰਦੁਆਰਾ ਸਾਹਿਬ ਦੀ ਸਜਾਵਟ ਜਿਹੜੀ ਹੈ ਉਹਦੀ ਵੀ ਦੇਖ ਰੇਖ ਕਰ ਰਹੇ ਹਨ। ਸਤਿਗੁਰੂ ਜੀ ਕਿਰਪਾ ਕਰਨ, ਸਾਰੀਆਂ ਸੰਗਤਾਂ ਨੂੰ ਜੀ ਆਇਆਂ ਤੇ ਧੰਨਵਾਦ।
ਤੇ
ਖਾਲਸਾ, ਵਾਹਿਗੁਰੂ ਜੀ ਕੀ।
ਮੈਂਬਰ ਸਾਹਿਬ, ਇਹ ਸਾਰੇ ਗੁਰੂ ਘਰਾਂ 'ਚ ਆਰੰਭ ਹੋਣਗੇ ਸ੍ਰੀ ਅਖੰਡ ਪਾਠ ਸਾਹਿਬ?
ਦੇਖੋ, ਜਿੱਥੇ ਜਿੱਥੇ ਵੀ ਨਾਨਕ ਨਾਮ ਲੇਵਾ ਸੰਗਤਾਂ ਵਸਦੀਆਂ ਹਨ, ਇਹ ਨਹੀਂ ਵੀ ਕੇਵਲ ਇੰਡੀਆ ਜਾਂ ਭਾਰਤ ਜਾਂ ਪੰਜਾਬ ਦੀ ਧਰਤੀ ਉੱਤੇ, ਜਿੱਥੇ ਜਿੱਥੇ ਵੀ ਨਾਨਕ ਨਾਮ ਲੇਵਾ ਸੰਗਤਾਂ ਵਸਦੀਆਂ ਹਨ, ਉੱਥੇ ਉੱਥੇ ਹੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਬਾਣੀ ਦੇ ਅਖੰਡ ਪਾਠ ਸਾਹਿਬ ਆਰੰਭ ਹੁੰਦੇ ਹਨ। ਇੱਥੋਂ ਤੀਕ ਹੈ ਕਿ ਜਿਹੜੇ ਹੋਰਨਾਂ ਧਰਮਾਂ ਨੂੰ ਮੰਨਣ ਵਾਲੇ ਹਨ, ਉਹ ਵੀ ਧੰਨ ਗੁਰੂ ਨਾਨਕ ਸਾਹਿਬ ਜੀ ਨੂੰ ਆਪਣਾ ਮੁਰਸ਼ਿਦ, ਪੀਰ, ਰਹਿਬਰ, ਰੱਬ ਮੰਨਦੇ ਹਨ ਤੇ ਵੱਖ-ਵੱਖ ਨਾਵਾਂ ਦੇ ਨਾਲ ਪੁਕਾਰਦੇ ਹੋਏ ਉਹ ਵੀ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਜਨਮ ਪ੍ਰਕਾਸ਼ ਗੁਰਪੁਰਬ ਮਨਾਉਂਦੇ ਹਨ।
ਤਾਂ ਜਿਹੜੇ ਇੱਥੇ ਤਮਾਮ ਪ੍ਰਬੰਧ ਤੁਸੀਂ ਦੱਸਿਆ ਕਿ ਪੂਰੇ ਹਨ ਗੁਰਦੁਆਰਾ ਸਾਹਿਬ ਦੇ ਵਿੱਚ, ਤਾਂ ਜਿਹੜਾ ਮੁੱਖ ਸਮਾਗਮ ਹੋਣਾ ਸੋਲਾਂ ਤਰੀਕ ਪੰਦਰਾਂ ਤਰੀਕ ਨੂੰ, ਤਾਂ ਕਿਹੜੇ ਕਿਹੜੀਆਂ ਪੰਥਕ ਹਸਤੀਆਂ ਇੱਥੇ ਅ, ਸ਼ਿਰਕਤ ਕਰਨਗੀਆਂ?
ਪੰਦਰਾਂ ਤਰੀਕ ਨੂੰ ਤੇ ਚੌਦਾਂ ਤਰੀਕ ਨੂੰ ਜਦੋਂ ਨਗਰ ਕੀਰਤਨ ਆਰੰਭ ਹੋਣਾ ਹੈ, ਸਾਡੇ ਮਾਨਯੋਗ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ, ਮੁੱਖ ਸਕੱਤਰ ਕੁਲਵੰਤ ਸਿੰਘ ਜੀ ਮੰਨਣ, ਇਤਆਦਿਕ ਜਿਹੜੀਆਂ ਹਸਤੀਆਂ ਹਨ ਸਾਡੇ ਵਿੱਚ ਮੌਜੂਦ ਹਨ। ਜੂਨੀਅਰ ਮੀਤ ਪ੍ਰਧਾਨ ਬਲਦੇਵ ਸਿੰਘ ਜੀ ਕਲਿਆਣ ਤੇ ਇਸੇ ਤਰ੍ਹਾਂ ਮੈਂਬਰ ਸਾਹਿਬਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬੀਬੀ ਗੁਰਪ੍ਰੀਤ ਕੌਰ ਜੀ ਰੂਹੀ, ਇਹ ਸਾਰੇ ਹਾਜ਼ਰੀਆਂ ਲਵਾਉਣਗੇ।
ਸੰਗਤਾਂ ਨੂੰ ਕੀ ਮੈਸੇਜ ਮੈਂਬਰ ਸਾਹਿਬ ਤੁਹਾਡਾ?
ਸੰਗਤਾਂ ਨੂੰ ਜੋ ਗੁਰੂ ਨਾਨਕ ਸਾਹਿਬ ਜੀ ਦਾ ਮੈਸੇਜ ਹੈ, ਜਿਹੜਾ ਦਿੱਤਾ ਵੀ ਉਹਨਾਂ ਇਸ ਧਰਤੀ ਤੋਂ ਹੈ। ਸਭ ਤੋਂ ਪਹਿਲਾਂ ਕਿਰਤ ਆਪ ਉਹਨਾਂ ਨੇ ਕੀਤੀ ਮੋਦੀ ਖਾਨੇ ਦੀ, ਤੇ ਦੂਜਾ ਵੰਡ ਛਕਣ ਦੀ। ਫਿਰ ਉਹਨਾਂ ਨੇ ਤੇਰਾਂ ਤੇਰਾਂ ਤੋਲ ਕੇ ਗਰੀਬਾਂ ਨੂੰ ਦੌਲਤਾਂ ਤੇ ਧਨ ਦੇ ਨਾਲ ਨਿਹਾਲ ਕੀਤਾ। ਫਿਰ ਤੀਜਾ ਨਾਮ ਜਪਣ ਦੀ ਗੱਲ, ਜਦੋਂ ਤਿੰਨ ਦਿਨ ਇਸ ਨਦੀ ਵਿੱਚੋਂ ਅਲੋਪ ਰਹੇ, ਇੱਥੇ ਵੀ ਜੋ ਭੋਰਾ ਸਾਹਿਬ ਅਸਥਾਨ ਹੈ, ਹਰ ਰੋਜ਼ ਧੰਨ ਗੁਰੂ ਨਾਨਕ ਸਾਹਿਬ ਜੀ ਇਸ ਅਸਥਾਨ ਤੇ ਆ ਕੇ ਇਸ਼ਨਾਨ ਕਰਦੇ ਤੇ ਫਿਰ ਬੈਠ ਕੇ ਉਹ ਉਸ ਪਰਮਾਤਮਾ ਦੀ ਬੰਦਗੀ ਵਿੱਚ ਜੁੜ ਜਾਂਦੇ। ਤਿੰਨ ਦਿਨ ਇੱਥੋਂ ਨਦੀ ਵਿੱਚੋਂ ਉਹ ਚੁੱਭੀ ਮਾਰ ਕੇ ਗੁਰਦੁਆਰਾ ਸੰਤ ਘਾਟ ਵਿਖੇ ਨਿਕਲੇ। ਉੱਥੇ ਉਹਨਾਂ ਨੇ ਜੋ ਮੂਲ ਮੰਤਰ ਦਾ ਜਾਪ ਦੱਸਿਆ ਹੈ, ਉਹੀ ਉਪਦੇਸ਼ ਹੈ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਦਿੱਤਾ ਹੋਇਆ।
ਕਿਰਤ ਕਰੋ, ਵੰਡ ਛਕੋ, ਨਾਮ ਜਪੋ, ਇਸ ਨੂੰ ਹੀ ਆਪਾਂ ਦੁਹਰਾਉਂਦੇ ਹਾਂ। ਇਹ ਸਾਡੇ ਗੁਰੂ ਸਾਹਿਬ ਜੀ ਨੇ ਪੂਰਨੇ ਪਾਏ ਹਨ, ਉਹਨਾਂ ਉੱਤੇ ਹੀ ਆਪਾਂ ਚੱਲਣਾ ਹੈ। ਤੇ ਸੰਗਤਾਂ ਨੂੰ ਵੀ ਇਹੋ ਬੇਨਤੀਆਂ ਕਰਦਾ ਹਾਂ ਕਿ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਉਪਦੇਸ਼ ਉੱਤੇ ਆਪਾਂ ਪਹਿਰਾ ਦਈਏ।